ਫਾਰਮੂਲਾ ਤਾਂ ਇਹਦੇ ਵਿੱਚ ਕੀ ਹੈ ਜੀ, ਜਿਹੜੀ ਬਰੀਡਿੰਗ ਹੈ, ਬਰੀਡਿੰਗ ਦੋ ਤਰ੍ਹਾਂ ਦਾ ਕੰਮ ਹੈਗਾ ਬਰੀਡਿੰਗ ਦੇ ਵਿੱਚ। ਇੱਕ ਤਾਂ ਬਿਊਟੀ ਕੰਪੀਟੀਸ਼ਨ ਹੈ, ਬਰੀਡ ਹੁੰਦੀ ਹੈ, ਜਿਵੇਂ ਆਪਾਂ ਮੰਨ ਲਓ ਮੋਹਰਾ ਹੈ, HF ਹੈ, ਜਰਸੀ ਹੈ, ਗਾਵਾਂ 'ਚ ਵੀ ਹੈ, ਮੱਝਾਂ 'ਚ ਵੀ ਹੈ, ਨੀਲੀ ਰਾਵੀ ਹੈ। ਹੁਣ ਨੀਲੀ ਰਾਵੀ ਮੰਨ ਲਓ ਜਿਹੜੀਆਂ ਮੱਝਾਂ ਦੀਆਂ ਨਸਲਾਂ, ਇਹ 13-14 ਨਸਲਾਂ ਹੈਗੀਆਂ, ਵਿੱਚ ਬਿੰਨੀ ਦਾ ਮਿਕਸ ਵੀ ਆਉਂਦਾ ਹੈ, ਵਿੱਚ ਨੀਲੀ ਰਾਵੀ ਦਾ ਆਉਂਦਾ ਹੈ। ਇਹਦੇ ਵਿੱਚ ਕੀ ਹੈ, ਕਈ ਵਾਰ ਹੁੰਦਾ ਹੈ ਕਰੈਕਟਰ ਮੋਹਰਾ ਦੇ ਸ਼ੋਅ ਕਰਦੀ ਹੈ, ਪਰ ਉਹਦੇ 'ਚ ਮਿਕਸਿੰਗ ਕੀ ਹੁੰਦੀ ਹੈ, ਨੀਲੀ ਦੀ ਹੁੰਦੀ ਹੈ। ਉਹਦਾ ਦੁੱਧ ਪ੍ਰੋਡਕਸ਼ਨ ਵੱਧ ਹੋਊਗੀ, ਕਿਉਂਕਿ ਜਿੱਥੇ ਵੀ ਕ੍ਰਾਸਿੰਗ ਹੋਈ ਹੈ ਉੱਥੇ ਉਹਨੇ ਦੁੱਧ ਵੱਧ ਚੱਕਣਾ ਹੈ। ਜੇ ਪਿਓਰਟੀ ਤੁਸੀਂ ਮੋਹਰਾ ਦੇ ਵਿੱਚ ਜਾਓਗੇ ਤਾਂ 20 ਲੀਟਰ ਦੀ ਕਪੈਸਿਟੀ ਬਸ, ਘੱਟੋ ਘੱਟ 20 ਕੁ ਲੀਟਰ ਦੀ ਕਪੈਸਿਟੀ ਤੱਕ, 21 ਲੀਟਰ ਤੱਕ ਮੱਝਾਂ ਜ਼ਿਆਦਾਤਰ। ਜੀ। ਕਿਉਂਕਿ ਤੁਸੀਂ ਦੇਖੋਗੇ ਜਿੰਨੇ ਵੀ ਡੋਮੀਨੇਟਡ ਬੁੱਲ ਹੈ, M29 ਮਸ਼ਹੂਰ ਬੁੱਲ ਹੈਗੇ, ਉਹ ਜਿਨ੍ਹਾਂ ਦਾ ਦੁੱਧ ਮੰਨ ਲਓ ਵੀ ਮਾਵਾਂ 21 ਲੀਟਰ ਦੀਆਂ, 22-23 ਲੀਟਰ ਦੀਆਂ, ਇੱਥੋਂ ਤੱਕ ਰਿਕਾਰਡ ਹੈ। ਕਿਉਂਕਿ ਪ੍ਰਾਈਵੇਟ ਬੁੱਲਾਂ ਵਾਲੇ ਪਹਿਲਾਂ ਸ਼ੁਰੂ 'ਚ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਯੂਨੀਵਰਸਿਟੀ ਕੋਲੇ ਆਪਦੇ ਕੋਲੇ 25 ਲੀਟਰ ਤੋਂ ਵੱਧ ਦੀ ਮੱਝ ਨਹੀਂ। ਉਹਦਾ ਕਾਰਨ ਕੀ, ਜਦੋਂ ਯੂਨੀਵਰਸਿਟੀ ਦੇ ਵਿੱਚ ਅਸੀਂ ਪੈਰ ਧਰਿਆ ਤੇ ਸਾਡੀ ਜਦੋਂ ਗੱਲ ਹੋਈ, ਪੁੱਛਿਆ, ਉਹ ਕਹਿੰਦੇ ਇਹਦਾ ਕਾਰਨ ਇਹ ਹੈ ਵੀ ਜਿਹੜੇ ਸਾਡੇ ਬਰੀਡ ਦਾ ਜਿਹੜਾ ਪਰਪਜ਼ ਹੈ, ਇਹ ਸਾਡੀ ਹੈ ਨਾ ਬਰੀਡ ਹੈ ਜਿਹੜੀ ਮੋਹਰਾ ਹੈ, ਇਹਦੀ ਫੈਟ ਜਿਹੜੀ SNF ਹੈ, ਸਾਰਾ ਕੁਝ ਉਹ ਮਾਪ ਤੋਲ ਕਰਕੇ ਤੇ ਉਹ ਬਰੀਡ ਕਰੈਕਟਰ ਉਹਦੇ ਸ਼ੋਅ ਹੁੰਦੇ। ਕਿਉਂਕਿ ਜਿਹੜੀ ਮੋਹਰਾ ਦੀ ਹੈ 7-5 ਤੱਕ ਫੈਟ ਜਾਂ SNF 8-7, 8-5 ਇੱਥੇ ਹੈ। ਜੇ ਹੁਣ ਤੁਸੀਂ ਲੈ ਲਓ ਬੂਰੀ ਹੈ, ਨੀਲੀ ਹੈ, ਉਹਦੇ ਵਿੱਚ 10-0 ਤੱਕ ਚਲੀ ਜਾਂਦੀ ਹੈ। ਹੁਣ ਕਈ ਮੱਝਾਂ ਦੇ ਕਹਿੰਦੇ ਆ ਵੀ ਸਾਡੀ ਮੋਹਰਾ ਮੱਝ ਦੀ 10-0 ਫੈਟ ਆ, ਉਹ ਮੋਹਰਾ ਦਾ ਕਰੈਕਟਰ ਨਹੀਂ ਹੈਗਾ। 10-0 ਫੈਟ ਮੋਹਰਾ 'ਚ ਬਹੁਤ ਘੱਟ, ਉਹਦੀ ਮਿਕਸਿੰਗ ਹੈ ਕਿਤੇ, ਤਾਂ ਹੀ ਉਹਦਾ ਦੁੱਧ ਪ੍ਰੋਡਕਸ਼ਨ ਵੱਧ ਹੈ। ਇਹੀ ਗਾਵਾਂ 'ਚ ਹੈ। ਗਾਵਾਂ 'ਚ ਤੁਸੀਂ ਜਰਸੀ ਨਾਲ ਕ੍ਰਾਸ ਕਰਕੇ ਦੇਖੋ HF ਨੂੰ, ਉਹ ਤਾਂ ਸਾਨੂੰ ਵੱਧ ਪਤਾ ਹੈ। ਤੇ ਤੁਸੀਂ ਉਹ ਪਹਿਲੇ ਗੇੜੇ 10 ਦਾ ਜੰਪ ਲੈ ਜਾਓਗੇ। ਜੇ ਤੁਸੀਂ HF ਨਾਲ ਕਰੋ, 6 ਦਾ ਜੰਪ ਲੈ ਜਾਓਗੇ। ਇਹੀ ਮੱਝਾਂ 'ਚ। ਜੇ ਮੋਹਰਾ ਤੇ ਤੁਸੀਂ ਮੋਹਰਾ ਦਾ ਵਧੀਆ ਬਰੀਡ ਦਾ ਬੁੱਲ ਉਹ ਕਰੋਗੇ ਤਾਂ ਉਹਦੇ ਵਿੱਚ 2-3 ਲੀਟਰ ਦਾ ਹੀ ਪਲੱਸ ਆ ਸਕਦਾ। ਜੇ ਤੁਸੀਂ ਨੀਲੀ ਕ੍ਰਾਸ ਕਰ ਦਿਓਗੇ ਤਾਂ ਹੋ ਸਕਦਾ 10 ਤੋਂ 6 ਲੀਟਰ ਦਾ ਵੀ ਆ ਜੇ। ਬਿਊਟੀ ਹੈ ਨਾ, ਬਿਊਟੀ ਦੇ ਵਿੱਚ ਹੁਣ ਤੁਹਾਡੀ ਝੋਟੀ ਜਿੱਤ ਗਈ, ਉਹ ਸ਼ੋਰ ਨਹੀਂ ਗਾ ਵੀ ਤੁਸੀਂ ਉਹ ਵੱਧ ਦੁੱਧ ਵਾਲੀ ਹੋਊਗੀ। ਓਕੇ। ਉਹ ਹੋ ਸਕਦਾ 10 ਲੀਟਰ ਹੀ ਪਹਿਲੇ ਸੂਏ ਦੇਵੇ, ਹੋ ਸਕਦਾ ਤੁਹਾਡੀ ਕੰਪੀਟੀਸ਼ਨ ਚੋਂ ਬਾਹਰ ਨਿਕਲ ਗਈ ਹੋਵੇ। ਤੇ ਜਦੋਂ ਤੁਸੀਂ ਮੰਨ ਲਓ ਚੁਆਈ ਕਰੋ ਤਾਂ ਜਿਵੇਂ ਹੁਣ ਮੈਂ ਪਿੱਛੇ ਇੱਕ ਬਹੁਤ ਪੁਰਾਣੀ ਇੱਕ ਮੇਲੇ ਦੀ ਦੱਸਦਾ ਤੁਹਾਨੂੰ ਕਹਾਣੀ, ਤੇ ਸ਼ਾਇਦ ਗਿੱਲ ਪੱਤੀ ਤੋਂ ਸ਼ੇਰੂ ਰੋਹਤਕ ਵਾਲੇ ਦੀ ਝੋਟੀ ਆਈ ਸੀ ਫਸਟ ਤੇ ਸਲਾਬਤਪੁਰੇ ਡੇਰੇ ਵਾਲਿਆਂ ਦੀ ਸੈਕੰਡ। ਤੇ ਉਸ ਟਾਈਮ ਦੇ ਵਿੱਚ ਬਾਈ ਬੂਟਾ ਖੜਾ ਗਾ, ਇਹਦੀ ਝੋਟੀ ਤੇ ਸਾਡੇ ਰਮਣੇ ਦੀ ਜਿਹੜੀ ਵੱਡੀ ਮੱਝ ਹੈ, ਉਹ ਦੋਨੇ ਪਹਿਲੇ ਰਾਊਂਡ 'ਚ ਬਾਹਰ ਕੱਢਤੀਆਂ ਸੀ। ਤੇ ਜਦੋਂ ਮੈਂ ਪੁੱਛਿਆ, ਉਹ ਬੰਦੇ ਨੇ ਮੈਨੂੰ ਦੱਸਿਆ, ਕਹਿੰਦਾ ਮੇਰੀ ਝੋਟੀ ਥੱਲੇ 9 ਲੀਟਰ ਦੁੱਧ ਹੈ, ਕਿਉਂਕਿ ਗਿੱਲ ਪੱਤੀ ਤੋਂ ਰਣਜੀਤ ਡਾਕਟਰ ਮੇਰਾ ਲਿਹਾਜੀ ਆ, ਉਹ ਤਾਂ ਸੀਗਾ AI ਕਰਦਾ ਹੁੰਦਾ ਸੀ। ਤੇ ਜਿਹੜੀ ਝੋਟੀ ਇਹ ਆਪਣੇ ਰਮਣੇ ਦੀ ਸੀ, ਇਹਨੇ ਫਸਟ ਟਾਈਮ 16 ਲੀਟਰ ਦੁੱਧ ਕੱਢਿਆ ਤੇ ਬੂਟੇ ਦੀ ਉਹੀ ਝੋਟੀ ਨੇ 23 ਲੀਟਰ, 24 ਲੀਟਰ ਦੁੱਧ ਕੱਢਿਆ ਅਗਲੇ ਸੂਏ ਜਾ ਕੇ, ਉਹ 75 77 ਦੀ ਸੀ। ਮਤਲਬ ਇਹ ਹਕੀਕਤ ਕੀ ਹੈ ਨਾ, ਉਹ ਚੀਜ਼ ਮੰਨ ਲਾ ਜਿਹੜੀ ਬਰੀਡ ਹੈ, ਹੁਣ ਉਹ ਬਰੀਡ ਕਰੈਕਟਰ ਸੀਗੇ, ਜਿਵੇਂ ਗੋਲੂ ਦੀ ਬਲੱਡ ਲਾਈਨ ਤੁਰੀ ਆਉਂਦੀ, ਯੁਵਰਾਜ ਹੋਰ ਆ, ਉਹ ਬਰੀਡ ਕਰੈਕਟਰ ਮੋਹਰਾ ਦੇ ਬਹੁਤ ਚੰਗੇ ਸੀ, ਉਹ ਹਰਦਾ ਨਹੀਂ ਸੀ ਛੇਤੀ ਮੇਲਿਆਂ ਤੇ। ਤੇ ਪਰ ਚੀਜ਼ ਕੀ ਆ, ਉਹ ਦੁੱਧ 'ਚ ਹਰਦਾ ਸੀ, ਦੁੱਧ 'ਚ ਕਦੇ ਉਹਦਾ ਕੰਪੀਟੀਸ਼ਨ 'ਚ ਆਈ ਨਹੀਂ ਉਹ। ਜਿੱਦਾਂ ਦਾ ਮੈਂ ਦੇਖਦਾ, ਉਹ ਦੋ ਤਿੰਨ ਪੀੜ੍ਹੀਆਂ ਟੱਪ ਗਈਆਂ ਉਹਦੀਆਂ, ਗੋਲੂ ਦੀ, ਯੁਵਰਾਜ ਦੀ, ਉਹ ਸਾਰੀ ਉਹਦੀ ਬਲੱਡ ਲਾਈਨ ਹੈ।
ਤੇ
ਸਿੰਪਲ ਗੱਲ ਇਹੀ ਆ ਨਾ, ਮੰਨ ਲਓ ਵੀ ਮਿਲਕਿੰਗ ਤੇ ਬਿਊਟੀ ਦੇ ਵਿੱਚ ਬਹੁਤ ਫਰਕ ਆ।
ਜਿਹੜੇ ਤੁਸੀਂ ਬਿਊਟੀ 'ਚ ਕੰਪੀਟੀਸ਼ਨ ਹਾਰ ਕੇ ਆ ਗਏ, ਤੁਸੀਂ ਇਹ ਨਾ ਮੰਨੋ ਵੀ ਤੁਹਾਡੀ ਤਾਂ ਖਾਣੀ ਬਿਊਟੀ 'ਚ ਹਾਰ ਗਈ ਤੇ ਇਹ ਤਾਂ ਮੱਝ ਹੀ ਕੰਮ ਦੀ ਨਹੀਂ।
ਸਹੀ ਆ।
ਹੁਣ ਜਿਵੇਂ ਮੰਨ ਲਓ ਰਮਣੇ ਦੀ ਝੋਟੀ ਹੈ, ਉਹ ਅਸੀਂ ਬਿਊਟੀ ਕੰਪੀਟੀਸ਼ਨ 'ਚ ਲਾਈਏ, ਉਹ ਨਹੀਂ ਜਿੱਤਦੀ। ਦੁੱਧ ਕੰਪੀਟੀਸ਼ਨ 'ਚ ਉਹ ਗਾਂਹ ਨੂੰ ਹੋਰਾਂ ਨੂੰ ਵੀ ਮਾਤ ਪਾਊਗੀ।
ਸਹੀ ਆ।
ਕਿਉਂਕਿ ਉਹਦਾ ਕਰੈਕਟਰ ਨਾਲ ਨੀਲੀ ਕ੍ਰਾਸ ਹੈ।
ਇਹ ਸਾਰੇ ਪਸ਼ੂਆਂ ਦੇ ਵਿੱਚ ਹੀ ਕਾਊਂਟ ਕਰਦੀ ਹੈ ਚੀਜ਼, ਜਿਹੜੇ ਬਿਊਟੀ ਦੇ ਵਿੱਚ ਆ ਉਹ ਹਸਲ ਦੇ ਵਿੱਚ ਹਨਾ।
ਜੇ ਉਹਨੂੰ ਪਿਓਰ ਮੋਹਰਾ ਦਾ ਜੱਜਿੰਗ ਕਰਕੇ ਉਹ ਕਰਨ, ਪਿਓਰ ਮੋਹਰਾ ਦੀ ਹਜੇ ਪੂਰੀ ਜੱਜਿੰਗ ਜੱਜ ਹੀ ਨਹੀਂ ਕਰਦੇ, ਕਿਉਂਕਿ ਹਜੇ ਬਰੀਡ ਦੇ ਵਿੱਚ ਮਿਕਸਿੰਗ ਸਾਰੀਆਂ 'ਚ ਹੀ ਹੈ। ਇਹ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਹੌਲੀ ਹੌਲੀ ਕਲੀਅਰ ਹੋਊਗੀ, ਫਿਰ ਜਾ ਕੇ ਮਤਲਬ ਕਿ ਬਰੀਡ ਦੇ ਵਿੱਚ ਫਰਕ ਪਊਗਾ।
Thank you doctor ਸਾਹਿਬ, ਬਹੁਤ ਬਹੁਤ ਧੰਨਵਾਦ।